ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਕੱਲ Shakarpur ਜ਼ਿਲ੍ਹਾ ਜਲੰਧਰ ਦੇ ਵਿੱਚ ਬਹੁਤ ਹੀ ਵਧੀਆ ਵੱਡਾ ਜਿਹੜਾ ਕਿ ਮੇਜਰ ਲੀਗ ਦਾ ਕਬੱਡੀ ਕੱਪ ਖੇਡਿਆ ਗਿਆ ਜੀ। ਸ਼ਹਿਜ਼ਾਦ ਅਲੀ ਤੇ ਫਰਿਆਦ ਅਲੀ ਵੱਲੋਂ ਇਹ ਕਰਵਾਇਆ ਗਿਆ ਮੇਜਰ ਲੀਗ ਕਬੱਡੀ ਕੱਪ। ਇਹਦੇ ਵਿੱਚ ਕੀ ਤੁਹਾਨੂੰ ਆਪਾਂ ਦੱਸਾਂਗੇ ਕਿਹੜੀਆਂ-ਕਿਹੜੀਆਂ ਟੀਮਾਂ ਦੇ ਕਿਹੜੇ-ਕਿਹੜੇ ਪੁਆਇੰਟ ਰਹੇ ਆ ਤੇ ਕਿਹੜੀਆਂ-ਕਿਹੜੀਆਂ ਟੀਮਾਂ ਅੱਗੇ ਰਹੀਆਂ ਆ। ਇਹਦੇ ਵਿੱਚ ਅੱਠ ਆਲ ਓਪਨ ਦੀਆਂ ਟੀਮਾਂ ਆ ਜਿਹੜੀਆਂ ਖੇਡੀਆਂ ਆ। ਇਹਦੇ ਵਿੱਚ ਪਹਿਲੀ ਜਿਹੜੀ ਟੀਮ ਬਣੀ ਸੀਗੀ, ਟਾਈਆਂ ਪਈਆਂ ਸੀ, ਮਹਿਮਦਵਾਲ ਤੇ ਜੰਗਿਆਣਾ ਦੀ ਪਈ ਸੀਗੀ। ਇਹਦੇ ਵਿੱਚੋਂ ਪੱਚੀ ਪੁਆਇੰਟ ਪੰਜ ਮਹਿਮਦਵਾਲ ਦੇ ਪੁਆਇੰਟ ਰਹੇ ਆ ਤੇ ਜੰਗਿਆਣਾ ਦੇ ਸਤਾਈ ਪੁਆਇੰਟ ਰਹੇ ਆ ਜੀ। ਇਹਦੇ ਵਿੱਚੋਂ ਜੰਗਿਆਣਾ ਜਿਹੜੀ ਆ ਟੀਮ ਜੇਤੂ ਰਹੀ ਸੀਗੀ। ਦੂਜਾ ਜਿਹੜਾ ਕਬੱਡੀ ਕੱਪ ਹੋਇਆ, ਇਹਨਾਂ ਦਾ ਮੈਚ ਸੌਂਦ ਤੇ Shakarpur ਦਾ ਮੈਚ ਹੋਇਆ ਜੀ। ਸੌਂਦ ਦਾ ਉੱਨੀ ਪੁਆਇੰਟ ਤੇ Shakarpur ਦੇ ਤੇਈ ਪੁਆਇੰਟ ਪੰਜ ਜਿਹੜੇ ਕਿ ਪੁਆਇੰਟ ਰਹੇ ਆ ਜੀ। ਇਹਦੇ ਵਿੱਚੋਂ Shakarpur ਜਿਹੜੀ ਕਿ ਜੇਤੂ ਰਹੀ ਸੀ ਟੀਮ। ਇਹ ਸੀਗੀਆਂ ਆਪਣੀਆਂ ਚਾਰ ਟੀਮਾਂ। ਇਸ ਤੋਂ ਬਾਅਦ ਜਿਹੜਾ ਕਿ ਤੀਜਾ ਮੈਚ ਹੋਇਆ ਆ, ਦਿਓਰਾ ਦੇ ਵਿੱਚ ਹੋਇਆ ਜੀ। ਦਿਓਰਾ ਇਹਦੇ ਵਿੱਚੋਂ ਜੇਤੂ ਰਹੀ ਆ ਚੌਵੀ ਪੁਆਇੰਟਾਂ ਤੇ। ਇਹਦੇ ਵਿੱਚ ਚੌਥਾ ਮੈਚ ਜਿਹੜਾ ਕਿ ਅੱਠ ਟੀਮਾਂ ਖੇਡੀਆਂ ਸੀ ਆਲ ਓਪਨ ਦੀਆਂ, ਚੌਥਾ ਮੈਚ ਜਿਹੜਾ ਚੱਕ ਦੇਸਰਾਜ ਤੇ ਖਡੂਰ ਸਾਹਿਬ ਵੱਲੋਂ ਹੋਇਆ ਸੀਗਾ। ਇਹਦੇ ਵਿੱਚ ਖਡੂਰ ਸਾਹਿਬ ਜੇਤੂ ਰਹੀ ਆ ਚੌਵੀ ਪੁਆਇੰਟਾਂ ਦੇ ਨਾਲ, ਚੱਕ ਦੇਸਰਾਜ ਦਾ ਵੀਹ ਪੁਆਇੰਟ ਪੰਜ ਪੁਆਇੰਟ ਰਹੇ ਸੀਗੇ। ਇਹਨਾਂ ਵਿੱਚੋਂ ਜਿਹੜੀਆਂ ਜੇਤੂ ਟੀਮਾਂ ਨਿਕਲੀਆਂ, ਉਹਨਾਂ ਦਾ ਸੈਮੀਫਾਈਨਲ ਹੋਇਆ ਸੀਗਾ। ਸੈਮੀਫਾਈਨਲ ਜਿਹੜਾ ਪਹਿਲਾ ਹੋਇਆ ਆ, ਉਹਦੇ ਵਿੱਚ Shakarpur ਤੇ ਜੰਗਿਆਣਾ ਦੀ ਟੀਮ ਖੇਡੀ ਸੀਗੀ। ਇਹਦੇ ਵਿੱਚ Shakarpur ਦੇ ਬਾਈ ਪੁਆਇੰਟ ਰਹੇ ਸੀਗੇ, ਜੰਗਿਆਣਾ ਦੇ ਬਾਈ ਬਾਰਾਂ ਪੁਆਇੰਟ ਪੰਜ ਪੁਆਇੰਟ ਰਹੇ ਸੀਗੇ। Shakarpur ਜਿਹੜੀ ਸੈਮੀਫਾਈਨਲ ਵਨ ਦੇ ਵਿੱਚੋਂ ਜੇਤੂ ਰਹੀ ਸੀਗੀ। ਤੇ ਦੂਜਾ ਜਿਹੜਾ ਸੈਮੀਫਾਈਨਲ ਹੋਇਆ ਆ, ਖਡੂਰ ਸਾਹਿਬ ਤੇ ਦਿਓਰਾ ਦੇ ਵਿੱਚ ਹੋਇਆ ਸੀਗਾ ਜੀ। ਖਡੂਰ ਸਾਹਿਬ ਦੇ ਤੇਈ ਪੁਆਇੰਟ ਪੰਜ ਰਹੇ, ਜੇਤੂ ਰਹੀ ਸੀਗੀ ਟੀਮ। ਇਹ ਦੋਨਾਂ ਦੇ ਵਿੱਚੋਂ Shakarpur ਤੇ ਖਡੂਰ ਸਾਹਿਬ ਜਿਹੜੀਆਂ ਕਿ ਟੀਮਾਂ ਬਾਹਰ ਨਿਕਲੀਆਂ, ਇਹਨਾਂ ਦਾ ਫਾਈਨਲ ਜਿਹੜਾ ਕਿ ਸੁਪਰ ਫਾਈਨਲ ਮੈਚ ਹੋਇਆ ਜੀ। ਢਾਈ ਲੱਖ ਰੁਪਈਆ ਪਹਿਲਾ ਇਨਾਮ ਰੱਖਿਆ ਗਿਆ ਸੀਗਾ। Shakarpur ਦਾ ਤੇ ਖਡੂਰ ਸਾਹਿਬ ਦਾ ਜਿਹੜਾ ਫਾਈਨਲ ਮੈਚ ਹੋਇਆ, ਬਹੁਤ ਹੀ ਜ਼ਬਰਦਸਤ ਹੋਇਆ, ਪਰ ਇੰਨਾ ਖਾਸ ਫਸਵਾਂ ਮੈਚ ਨਹੀਂ ਹੋਇਆ ਕਿਉਂਕਿ ਖਡੂਰ ਸਾਹਿਬ ਦੇ ਸਿਰਫ ਛੇ ਪੁਆਇੰਟ ਹੀ ਬਣ ਪਾਏ, Shakarpur ਦੇ ਜਿਹੜੇ ਉੱਨੀ ਪੁਆਇੰਟ ਪੰਜ ਜਿਹੜੇ ਪੁਆਇੰਟ ਰਹੇ ਤੇ ਜੇਤੂ ਹੋ ਗਈ ਸੀਗੀ ਟੀਮ। ਕੋਸ਼ਿਸ਼ ਬਹੁਤ ਰਹੀ। ਇਹਦੇ ਵਿੱਚ ਅੰਬਾ ਵੀ ਖੇਡਿਆ ਖਡੂਰ ਸਾਹਿਬ ਵੱਲੋਂ, Shakarpur ਦੇ ਵਿੱਚ ਸੁਲਤਾਨ ਨੇ ਰੇਡਾਂ ਪਾਈਆਂ ਜੀ ਤੇ ਫਰਿਆਦ ਅਲੀ, ਸ਼ਹਿਜ਼ਾਦ ਅਲੀ ਇਹ ਦੋਨੇ ਭਰਾ ਖੇਡੇ। ਫਰਿਆਦ ਅਲੀ ਅਤੇ ਕਾਕਾ Shakarpur ਨੂੰ ਜਿਹੜਾ ਕਿ ਬੈਸਟ ਸਟਾਪਰ ਤੇ ਰੇਡਰ ਦੇ ਇਨਾਮ ਦਿੱਤੇ ਗਏ। ਬਹੁਤ ਵਧੀਆ ਇਹ ਕਬੱਡੀ ਕੱਪ ਰਿਹਾ ਜੀ। ਇਹਦੇ ਵਿੱਚ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਮੈਂਟ ਕਰਿਓ ਜੀ। ਆਪਣੇ ਵੱਲੋਂ ਮੈਂ ਦੱਸਣ ਦੀ ਕੋਸ਼ਿਸ਼ ਕੀਤੀ, ਜੇ ਮੇਰੇ ਕੋਲੋਂ ਕੋਈ ਗਲਤੀ ਇਸ ਵੀਡੀਓ 'ਚ ਪੁਆਇੰਟਾਂ ਦੀ ਹੋਈ ਹੋਵੇ ਜਾਂ ਕਿਸੇ ਟੀਮ ਬਾਰੇ ਮੈਂ ਗਲਤ ਬੋਲਿਆ ਹੋਵਾਂ ਤੇ ਮਾਫ ਕਰਿਓ ਜੀ।
ਤੇ ਇਸ ਮੈਚ ਨੂੰ ਬਹੁਤ ਅ, ਭਰਵਾਂ ਮੈਚ ਸੀਗਾ ਇਹ Shakarpur ਜ਼ਿਲ੍ਹਾ ਜਲੰਧਰ ਦੇ ਵਿੱਚ। ਤੇ ਹੁਣ ਜਿਹੜਾ ਕਿ ਅੱਗੇ ਕਬੱਡੀ ਕੱਪ ਹੋਣ ਜਾ ਰਿਹਾ ਆ, ਸੁਰ ਸਿੰਘ ਅੰਬਾ ਸੁਰ ਸਿੰਘ ਦੇ ਪਿੰਡ ਹੋਣ ਜਾ ਰਿਹਾ ਜੀ, ਬਹੁਤ ਵੱਡਾ ਮੇਜਰ ਲੀਗ ਕਬੱਡੀ ਕੱਪ। ਇਹਦੇ ਵਿੱਚ ਵੀ ਢਾਈ ਲੱਖ ਪਹਿਲਾ ਇਨਾਮ ਰੱਖਿਆ ਗਿਆ ਜੀ। ਆਪਾਂ ਅਗਲੀਆਂ ਵੀਡੀਓ 'ਚ ਮਿਲਾਂਗੇ, ਧੰਨਵਾਦ। ਹਾਂਜੀ, ਇਸ ਵਿੱਚ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਇਸ Shakarpur ਦੇ ਮੈਚ ਦੇ ਉੱਤੇ ਫਰਿਆਦ ਅਲੀ ਤੇ ਸ਼ਹਿਜ਼ਾਦ ਅਲੀ ਇਹਨਾਂ ਵੱਲੋਂ ਇਹ ਕਬੱਡੀ ਕੱਪ ਹੋਇਆ ਸੀਗਾ। ਇਹਦੇ ਵਿੱਚ ਫਰਿਆਦ ਅਲੀ ਨੂੰ Fortuner ਗੱਡੀ ਨਾਲ ਸਨਮਾਨ ਕੀਤਾ ਗਿਆ ਜੀ। ਬਹੁਤ ਵਧੀਆ ਮੈਚ ਰਿਹਾ ਜੀ, ਧੰਨਵਾਦ।